ਸਾਡੇ ਪਿੰਡ ਦਾ ਨੌਜਵਾਨ ਆ, ਮੇਰੇ ਵਾਰਡ ਦਾ ਵੀ ਵਾਸੀ ਹੈ, ਮੇਰੇ ਗਵਾਂਢੀ ਵੀ ਹੈ, ਸਾਡੇ ਤਾਏ ਦਾ ਬੇਟਾ ਸੀ। ਨੌਜਵਾਨ ਦਾ ਨਾਂ ਹੈਗਾ ਜੀ ਮਾਣਾ ਸਿੰਘ, ਛੱਬੀ ਕੁ ਸਾਲ ਸਤਾਈ ਸਾਲ ਦੀ ਏਜ ਆ ਉਹਦੀ। ਉਹ ਇੱਕ ਪ੍ਰਾਈਵੇਟ ਨੌਕਰੀ ਕਰਦਾ ਸੀ ਕੱਪੜੇ ਦੀ ਦੁਕਾਨ ਤੇ। ਤੇ ਜਦੋਂ ਸਵੇਰ ਸਾਨੂੰ ਸਾਡੇ ਪਿੰਡੋਂ ਮਤਲਬ ਕਿ ਸਬਜ਼ੀ ਵਾਲੀਆਂ ਰੇਹੜੀਆਂ ਜਾਂਦੀਆਂ ਸਬਜ਼ੀ ਲੈਣ, ਸਾਨੂੰ ਸਵੇਰ ਜਾਂਦੇ ਆ, ਸਾਡਾ ਆਪਦਾ ਹੀ ਗਵਾਂਢੀ ਮੁੰਡਾ ਉੱਥੋਂ ਲੰਘਿਆ, ਉਹਨੇ ਪਹਿਚਾਣਿਆ ਵੀ ਇਹ ਸਾਡਾ ਗਵਾਂਢੀ ਆ ਤੇ ਉਹਦੀ ਡੈੱਡ ਬੋਡੀ ਉੱਥੇ ਪਈ ਸੀ, ਉਹ ਖੂਨ ਨਾਲ ਲੱਥਪੱਥ ਹੋਇਆ ਪਿਆ ਸੀ। ਜਦੋਂ ਅਸੀਂ ਪਹੁੰਚੇ, ਜਦੋਂ ਅਸੀਂ ਸਾਰੇ ਜਣੇ ਉੱਥੇ, ਸਾਰਾ ਮਹੱਲਾ ਹੀ ਚਲਿਆ ਗਿਆ ਤੇ ਸਾਰਿਆਂ ਨੇ ਜਾ ਕੇ ਦੇਖਿਆ, ਉਹ ਖੂਨ ਨਾਲ ਲੱਥਪੱਥ ਹੋਇਆ ਸੀ, ਉਹਦੇ ਚੰਡਾਂ ਸੀ ਵੱਜੀਆਂ ਹੋਈਆਂ ਮੱਥੇ ਤੇ। ਅਸੀਂ ਦੇਖਿਆ ਕੁਝ ਵੀ ਹੈ ਨਹੀਂ ਸੀ ਉਹਦੇ ਵਿੱਚ।
ਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਫਿਰ?
ਹਾਂਜੀ, ਪੁਲਿਸ ਨੂੰ ਸੂਚਿਤ ਕਰਤਾ, ਪੁਲਿਸ ਵੀ ਉੱਥੇ ਆਈ ਹੈ, ਉਹਨਾਂ ਨੇ ਵੀ ਦੇਖਿਆ ਆਪਦਾ ਜੋ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਵੀ ਇਹ ਮੁੰਡੇ ਨੇ ਬਸ ਥੋੜੇ ਦਿਨਾਂ ਨੂੰ ਇਹਨੇ ਬਾਹਰ ਜਾਣਾ ਸੀ, ਸੱਤ ਅੱਠ ਦਿਨਾਂ ਬਾਅਦ ਅਹ ਨੌਕਰੀ ਦੇ ਕਰਕੇ, ਕਿਉਂਕਿ ਇਹਦਾ ਦੂਸਰਾ ਭਰਾ ਮੈਰਿਡ ਆ, ਉਹ ਆਪਣੇ ਬੱਚਿਆਂ ਨਾਲ ਅਲੱਗ ਰਹਿ ਰਿਹਾ ਤੇ ਜਿਹੜਾ ਇਹਦਾ ਮਾਂ ਪਿਓ ਆ ਉਹ ਇਹਦੇ ਸਿਰ ਤੇ ਹੀ ਸੀ, ਬਜ਼ੁਰਗ ਮਾਂ ਪਿਓ ਆ ਇਹਦਾ।
ਇਹ ਕਿਹੜੀ ਜਗ੍ਹਾ ਜਾਣਾ ਸੀ ਇਹਨੇ ਬਾਹਰ?
ਇਹਨੇ ਸ਼ਾਇਦ ਦੁਬਈ ਵਗੈਰਾ ਜਾਣਾ ਸੀ।
ਜੌਬ ਵਾਸਤੇ ਜਾਣਾ।
ਹਾਂਜੀ, ਜੌਬ ਵਾਸਤੇ ਹੀ ਜਾਣਾ ਸੀ ਦੁਬਈ।
ਤੇ ਕੋਈ ਹੋਰ ਕੋਈ ਕਿਸੇ ਨਾਲ ਦਾ ਕੋਈ ਰਿਲੇਸ਼ਨ ਦਾ ਸੰਬੰਧ ਜਾਂ ਕੋਈ ਏਦਾਂ ਦੇ ਕੋਈ ਹੈ ਲੱਗ ਰਿਹਾ?
ਨਹੀਂ ਜੀ, ਇਹ ਇਹ ਬੱਚੇ ਇੰਨੇ ਕੁ ਸਿਆਣੇ ਆ, ਦੋਨੇ ਭਰਾ ਇੰਨੇ ਕੁ ਵਧੀਆ, ਇਹਦਾ ਕੋਈ ਰਿਲੇਸ਼ਨ ਨਹੀਂ ਹੋ ਸਕਦਾ ਕਿਸੇ ਨਾਲ ਵੀ, ਕਿਉਂਕਿ ਸਾਡੇ ਨਾਲ ਪੰਦਰਾਂ ਸੋਲਾਂ ਸਾਲ ਤੋਂ ਅਹ, ਅਸੀਂ ਇਹਨਾਂ ਦੇ ਪਰਿਵਾਰ ਨਾਲ ਵਿਚਰ ਰਹੇ, ਬਹੁਤ ਪੁਰਾਣਾ ਪਰਿਵਾਰ ਇੱਥੇ ਰਹਿ ਰਿਹਾ। ਕੋਈ ਨਹੀਂ, ਜਦੋਂ ਦੀ ਮੇਰੀ ਮੈਰਿਜ ਹੋਈ ਆ ਉਦੋਂ ਤੱਕ ਮਤਲਬ ਕਿ ਅਸੀਂ ਇਹਨਾਂ ਨੂੰ ਇਦਾਂ ਹੀ ਦੇਖਦੇ ਆ, ਕੋਈ ਨਸ਼ਾ ਪਤਾ ਨਹੀਂ ਕਰਦੇ, ਕੋਈ ਇਦਾਂ ਦੇ ਬੱਚੇ ਨਹੀਂ। ਸਵੇਰ ਇਹਨਾਂ ਨੇ ਕੰਮ ਤੇ ਜਾਣਾ, ਸ਼ਾਮ ਨੂੰ ਇਹਨਾਂ ਨੇ ਘਰੇ ਵਾਪਸ ਆਉਣਾ।
ਤੁਹਾਨੂੰ ਕੀ ਲੱਗਦਾ ਜੀ ਫਿਰ?
ਅਸੀਂ ਜੀ ਇਹ ਕੁਛ ਨਹੀਂ ਕਹਿ ਸਕਦੇ ਵੀ ਇਹ ਕੀ ਹੈ। ਜੇ ਅਸੀਂ ਕਹੀਏ ਵੀ ਐਕਸੀਡੈਂਟ ਹੋਊ, ਨਹੀਂ, ਅਸੀਂ ਨਹੀਂ ਮੰਨਦੇ ਇਸ ਚੀਜ਼ ਨੂੰ ਵੀ। ਅਸੀਂ ਕਹਿੰਦੇ ਆ ਵੀ ਅਫਸਰਾਂ ਨੂੰ ਵੀ ਅਸੀਂ ਇਹੀ ਬੇਨਤੀ ਕੀਤੀ ਹੈ ਵੀ ਇਹਨੂੰ ਚੰਗੀ ਤਰ੍ਹਾਂ ਇਹਦੀ ਜਾਂਚ ਕੀਤੀ ਜਾਵੇ, ਵੀ ਇਹਨੂੰ ਘੋਖ ਪੜਤਾਲ ਹੋਵੇ ਇਹਦੀ, ਵੀ ਇਹ ਕੀ ਹੋਇਆ ਇਸ।
ਮਾਮਲਾ ਕਰਕੇ ਅੱਜ ਸਵੇਰ ਮੈਂ ਡਿਊਟੀ ਅਫਸਰ ਸੀਗਾ ਜੀ। ਮੈਨੂੰ ਤਕਰੀਬਨ ਕੋਈ ਛੇ ਕੁ ਵਜੇ ਪੀਸੀਆਰ ਮੋਗਾ ਤੋਂ ਮੁਨਸ਼ੀ ਥਾਣੇ ਦੇ ਇਤਲਾਹ ਮਿਲੀ ਸੀ ਕਿ ਕੋਈ ਬੰਦਾ ਅਨਨੋਨ ਡੈਡ ਬੋਡੀ ਪਈ ਹੈ ਸੜਕ ਤੇ। ਤੇ ਤਾਂ ਲੈ ਕੇ ਮੈਂ ਪੁੱਜਿਆ ਜੀ, ਉੱਥੇ ਮੌਕੇ ਤੇ ਗਏ, ਕਾਫੀ ਜ਼ਿਆਦਾ ਧੁੰਦ ਸੀਗੀ, ਇਹ ਕਾਫੀ ਜ਼ਿਆਦਾ ਖੂਨ ਨਿਕਲਿਆ ਸੀ, ਸੱਟਾਂ ਕਾਫੀ ਸੀ ਬੰਦੇ ਦੇ, ਜਿਹਤੋਂ ਮਤਲਬ ਉੱਥੇ ਗੱਡੀਆਂ ਜਿਹੜੇ ਮੋਟਰਸਾਈਕਲ ਵਗੈਰਾ ਲੰਘੇ ਆ, ਉਹਨਾਂ ਦੇ ਕਾਫੀ ਟੁਕੜੇ ਟੁੱਟੇ ਪਏ ਸੀਗੇ ਜੀ, ਜਿਹਦੇ ਤੋਂ ਮਤਲਬ ਇਹ ਲੱਗਦਾ ਸੀ ਵੀ ਇਹ ਮਤਲਬ ਕਾਫੀ ਐਕਸੀਡੈਂਟ ਭਾਰੇ ਦੇ ਮੁਤਾਬਕ ਮਤਲਬ ਇਹ ਬੰਦੇ ਦੀ ਮੌਤ ਹੋਈ ਹੈ। ਪੜਤਾਲ ਚੱਲਦੀ ਹੈ। ਇਹ ਬੰਦਾ ਜਿਹੜਾ ਸੀਗਾ ਜੀ ਧੱਲੇ ਕੇ ਪਿੰਡ ਦਾ ਹੈ।
ਕੀ ਨਾਮ ਕੀ ਹੈ ਜੀ ਉਹਦਾ?
ਇਹਦਾ ਨਾਮ ਮਾਣਾ ਸਿੰਘ ਹੈ, ਪੁੱਤਰ ਚਮਕੌਰ ਸਿੰਘ। ਮੁਕੱਦਮਾ ਦਰਜ ਕੀਤਾ ਜੀ ਅਨਨੋਨ ਬੰਦਿਆਂ ਦੇ ਖਿਲਾਫ, ਅਨਨੋਨ ਗੱਡੀ ਦੇ ਖਿਲਾਫ ਪੜਤਾਲ ਕਰ ਰਹੇ ਹਾਂ। ਤਫਤੀਸ਼ ਦੇ ਵਿੱਚ ਗਏ ਜੇ ਕੋਈ ਆਇਆ ਫਿਰ ਬੰਦੇ ਨੂੰ ਕੀਤਾ।
ਅਹ।